ਹੁਣ ਦੱਸੋ, ਲੱਗਣ ਡਿਆ ਫਰਕ ਕਿ ਜਾਂ ਨਹੀਂ ਲੱਗਣ ਡਿਆ ਪੀੜ ਦਾ?
ਸੱਚੀ ਬੜਾ ਆਰਾਮ ਮਿਲਿਆ ਈ ਓ। ਮਜ਼ਾ ਹੀ ਆ ਗਿਆ ਮਾਲਸ਼ ਦਾ।
ਹੋਰ ਕੀ, ਤੁਹਾਨੂੰ ਮਾੜੀ ਜਿਹੀ ਵੀ ਪੀੜ ਹੁੰਦੀ ਆ ਸਿਰ ਨੂੰ ਤੇ ਝੱਟ ਕਹਿਣਗੇ ਕਿ ਦਵਾਈ ਮੈਂ ਖਾ ਲਾਂ। ਹੁਣ ਵੀ ਚੱਲੇ ਸੀ ਨਾ ਦਵਾਈ ਲੈਣ, ਵੇਖਿਆ ਮਾਲਿਸ਼ ਕੀਤੀ ਤੇ ਅਰਮਾਨ ਆ ਹੀ ਗਿਆ ਨਾ।
ਇਹ ਤੇ ਹੈ ਹੀ ਆ।
ਪ੍ਰੀਤ, ਮੈਂ ਸਬਜ਼ੀ ਵੇਖ ਆਈ ਆ ਤੇ ਸਬਜ਼ੀ ਬਣ ਗਈ ਏ। ਤੂੰ ਆਲਾ ਤੇਲ ਲਾ ਕੇ ਨਾ ਮਾਲਿਸ਼ ਕਰਕੇ ਤੇ ਫੁਲਕੇ ਲਾ ਲਾ, ਰੋਟੀ ਖਾਈਏ, ਭੁੱਖ ਲੱਗੀ ਹੁਣ।
ਕੋਈ ਨਹੀਂ ਮੰਮੀ, ਮੈਂ ਹੁਣੇ ਪਕਾ ਦਿੰਦੀ ਹਾਂ।
ਆਹ ਪਕਾ ਲਾ। ਵੇਖਾਂ ਇਹਨੇ ਕਿੱਡੀਆਂ ਅੱਗੇ ਅੱਖਾਂ ਮੀਟੀਆਂ ਨੇ, ਕਿੱਡਾ ਮਜ਼ਾ ਲੈਣ ਡਿਆ ਸਿਰ 'ਚ ਮਾਲਿਸ਼ ਕਰਾਉਂਦਾ।
ਲੈ ਦੱਸ ਮੰਮੀ, ਹੁਣ ਉਹ ਮਾਲਸ਼ ਕਰਨ ਡਈ ਆ ਤੇ ਮੈਂ ਮਜ਼ੇ ਲਵਾਂ ਨਾ? ਆਰਾਮ ਪਤਾ ਕਿੰਨਾ ਮਿਲਦਾ ਇਦਾਂ, ਸਿਰ ਪੀੜ ਹੋਣ ਡਈ ਝੱਟ ਉੱਡ ਗਈ ਆ।
ਨਹੀਂ ਪੁੱਤ, ਇਦਾਂ ਹੀ ਸੋਹਣੇ ਲੱਗਣ ਡਏ ਆ। ਵੇਖਾਂ ਹੱਸਦੇ ਖੇਡਦੇ ਕਿੱਡੇ ਸੋਹਣੇ ਲੱਗਣ ਡਏ ਆ।
ਇਹ ਤੇ ਫਿਰ ਹੈ ਹੀ ਆ। ਉਹ ਮਾਤਾ, ਇੱਥੇ ਬਹਿ ਕੇ ਏਦਾਂ ਵੇਖੀ ਨਾ ਜਾ, ਜਾ ਕੇ ਤੇ ਰਸੋਈ ਦੇ ਵਿੱਚੋਂ ਨਾ ਸੱਤ ਮਿਰਚਾਂ ਲਿਆ, ਲਾਲ ਸੁੱਕੀਆਂ ਡੰਡੀ ਵਾਲੀਆਂ।
ਵੇ ਉਹ ਤੂੰ ਕੀ ਕਰਨੀਆਂ ਨੇ ਪੁੱਤਰ?
ਉਹ ਮੈਂ ਤਾਂ ਕੁਛ ਨਹੀਂ ਕਰਨੀਆਂ, ਆਪਣੀ ਨੂੰਹ ਦੇ ਸਿਰ ਤੋਂ ਦੀ ਵਾਰ।
ਕਿਉਂ, ਮੇਰੇ ਸਿਰ ਤੋਂ ਮਿਰਚਾਂ ਕਾਹਤੋਂ ਵਾਰਨੀਆਂ? ਮੈਨੂੰ ਕੀ ਹੋਇਆ ਆ?
ਉਹ ਮੈਂ ਕਿਹਾ ਕਿਤੇ ਨਜ਼ਰ ਹੀ ਨਾ ਲੱਗ ਜੇ, ਮਸਾਂ ਤਾਂ ਹੱਸਣ ਖੇਡਣ ਲੱਗੀ ਆ।
ਵੇਖ ਲਓ ਮੰਮੀ, ਹਟਦੇ ਨਹੀਂ ਫਿਰ ਮਜ਼ਾਕ ਕਰਨੋਂ। ਜਿਹੜੀ ਗੱਲ ਹੋ ਗਈ ਠੀਕ ਆ, ਹੋ ਗਈ। ਹੁਣ ਹਟਦੇ ਹੀ ਨਹੀਂ ਆ, ਐਵੇਂ ਇਦਾਂ ਹੀ ਗੱਲਾਂ ਕਰਦੇ ਰਹਿੰਦੇ ਆ ਮੈਨੂੰ। ਜਾ, ਮੈਂ ਨਹੀਂ ਤੇਲ
ਉਹ ਨਹੀਂ ਨਹੀਂ ਬਾਬਾ, ਮਜ਼ਾਕ ਕਰਨ ਡਿਆ, ਮਜ਼ਾਕ ਕਰਨ ਡਿਆ।
ਤੇਰਾ ਮਜ਼ਾਕ ਕਰਨ ਡਿਆ, ਇਹਦਾ ਭੇਤ ਪਾ ਲਾ, ਇਹਦਾ ਸੁਭਾਅ ਹੀ ਇਦਾਂ ਦਾ ਏ। ਹੱਸਦੇ ਖੇਡਦੇ ਤੁਸੀਂ ਦੋਵੇਂ ਜੀ ਕਿੱਡੇ ਸੋਹਣੇ ਲੱਗਣ ਡਏ ਹੋ, ਏਦਾਂ ਗੁੱਸਾ ਨਹੀਂ ਕਰੀਦਾ ਪੁੱਤ।
ਚੱਲ ਘੜੀ ਕੁ ਹੋਰ ਕਰ ਦੇ ਮਾਲਸ਼, ਫਿਰ ਰੋਟੀਆਂ ਵੀ ਲਾਹੁਣੀਆਂ।
ਮੈਂ ਤੇ ਨਹੀਂ ਗੁੱਸਾ ਕਰਦੀ, ਆਪ ਨੇ ਹੀ ਗੁੱਸਾ ਕਰਨਾ। ਇਹਨਾਂ ਦੇ ਸੁਭਾਅ ਦਾ ਵੀ ਕਿਹੜਾ ਪਤਾ ਲੱਗਦਾ।
ਤੂੰ ਪੁੱਤ ਇਹਦੀ ਮਾਲਸ਼ ਹੁਣ ਰਹਿਣ ਦੇ, ਇੰਨੇ ਅੱਗੇ ਸਿਰ ਡਾਹਣ ਡਿਆ ਤਾਂ ਮਜ਼ਾ ਆਉਣ ਡਿਆ, ਅੱਖਾਂ ਮੀਟਣ ਡਿਆ ਈ। ਜਾ ਕੇ ਤੇ ਫੁਲਕੇ ਲਾ ਲਾ ਮੇਰੀ ਧੀ।
ਵੇਖਾਂ ਮੰਮੀ ਕਿੰਨਾ ਵਿਗਾੜ ਪਾਉਣ ਡਈ ਆ, ਹੈਂ? ਮਸਾਂ ਤਾਂ ਮਾਲਸ਼ ਕਰਨ ਡਈ ਆ ਮੇਰੇ ਸਿਰ ਦੀ।
ਵੇ ਭੁੱਖ ਵੀ ਲੱਗੀ ਆ ਮਾਲਸ਼ ਦਿਆ ਮਾਮਿਆ।
ਚੱਲ ਠੀਕ ਆ, ਜਾ ਲਾ ਲਾ ਰੋਟੀਆਂ ਜਾ, ਨਾਲੇ ਮੈਂ ਵੀ ਸਿਰ ਸੁੱਟਣਾ।
ਮੈਨੂੰ ਤੇ ਬੜੀ ਛੇਤੀ ਗੱਲਾਂ ਕਰਦੇ ਜੇ, ਆਪ ਵੀ ਤੇ ਜਦੋਂ ਗੁੱਸੇ ਹੁੰਦੇ ਆ ਕਿੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਜੇ।
ਲੈ ਹਾਂ ਮਾਤਾ, ਕਰ ਗੱਲ। ਆ ਤੇਰੀ ਉਹੋ ਹੀ ਨੂੰਹ ਵਾ ਨਾ, ਜਿਹੜੀ ਹਫ਼ਤਾ ਕੁ ਪਹਿਲਾਂ ਸਾਨੂੰ ਦੋਵਾਂ ਨੂੰ ਵੇਖ ਕੇ ਤੇ ਐ ਜ਼ਹਿਰ ਚੜਾਉਣ ਡਈ ਸੀ? ਹੋ ਗਈ ਨਾ ਸੂਤਰ, ਸਾਰੀ ਜ਼ਹਿਰ ਉਹਦੀ ਆਪਾਂ ਮਿੱਠੇ 'ਚ ਬਦਲਤੀ।
ਚੱਲ ਹੌਲੀ ਬੋਲ ਨਖੱਤਿਆ, ਬਹੁਤੀਆਂ ਗੱਲਾਂ ਨਾ ਕਰ।
ਓਦਾਂ ਨਾ ਇਹ ਤਾਂ ਸੂਤਰ ਹੋ ਗਈ ਆ, ਪਰ ਕਿੰਨੇ ਦਿਨ ਹੀ ਹੋ ਗਏ ਸਹੁਰਿਆਂ ਦਾ ਨਾ ਕੋਈ ਚੀਜ਼ ਨਹੀਂ ਮੰਗਾਈ। ਦੱਸ ਮਾਤਾ, ਹੁਣ ਕਿਹੜੀ ਚੀਜ਼ ਮੰਗਾਵਾਂ?
ਵੇ ਅਜੇ ਮੂੰਹ ਘੱਟ ਹੀ ਅੱਡ, ਕਿਤੇ ਉਹਨੇ ਸੁਣ ਕੇ ਨਾ ਤੇ ਫੇਰ ਭੜਕ ਪੈਣਾ ਈ। ਅਜੇ ਇੰਨਾ ਸ਼ੁਕਰ ਕਰ ਵੀ ਉਹਨੇ ਤੇ ਆਪਣੇ ਪੇਕੇ ਨਹੀਂ ਦੱਸਿਆ।
ਆਹੋ, ਗੱਲ ਤੇ ਓਦਾਂ ਮਾਤਾ ਤੇਰੀ ਠੀਕ ਆ, ਨਾ ਹੀ ਗੱਲ ਕਰੀਏ ਇਹਦੇ ਨਾਲ ਕੁਛ ਮੰਗਾਉਣ ਵਾਲੀ। ਜਿੱਦਾਂ ਹੌਲੀ ਹੌਲੀ ਆਪੇ ਇਹ ਲੀਹ ਤੇ ਆ ਗਈ ਆ।
ਫਿਰ ਹੌਲੀ ਹੌਲੀ ਸਮਾਨ ਵੀ ਡੈ ਪਊਗੀ ਲਿਆਉਣ।
ਜੇ ਮੂੰਹ ਬੰਦ ਹੀ ਰੱਖ, ਤੈਨੂੰ ਮੈਂ ਆਖਣ ਡਈ ਆ, ਫੇਰ ਮੁੜ ਮੁੜ ਕੇ ਉਹ ਗੱਲ ਹੀ ਕਰੀ ਜਾਣਾ। ਉਹਨੇ ਸੁਣ ਕੇ ਨਾ ਤੇ ਫੇਰ ਆਖਣਾ, ਅੱਗੇ ਵਾਂਗੂ ਹੋਰੇ ਸਾਡੀਆਂ ਹੀ ਚੁਗਲੀਆਂ ਕਰਨ ਡੇ ਨੇ। ਅੱਗੇ ਮਸਾਂ ਤੇ ਸਿਆਪਾ ਹੀ ਟਾਲਿਆ ਇਹਨਾਂ ਗੱਲਾਂ ਤੋਂ ਹੀ।
ਉਹ ਜੀ ਤੇ ਕਰਦਾ ਕਿ ਬੰਦ ਹੀ ਰੱਖਾਂ ਮੂੰਹ, ਪਰ ਕੀ ਕਰਾਂ, ਆ ਜਦੋਂ ਸਹੁਰੇ ਘਰ ਦਿੰਦੇ ਆ ਨਾ, ਬੜਾ ਸਵਾਦ ਜਿਹਾ ਆਉਂਦਾ ਧਰਮ ਨਾਲ ਚੀਜ਼ ਦਾ।
ਮਾਰਾਂ ਚਪੇੜ ਤੇਰੇ ਰੱਖ ਕੇ, ਫੇਰ ਉਹ ਗੱਲ ਹੀ ਕਰੀ, ਰੋਟੀ ਪਕਾਉਣ ਗਈ, ਉਹਨੇ ਉਹ ਵੀ ਨਹੀਂ ਪਕਾਉਣੀ।
ਚੰਗਾ।
ਮਾਰਨਾ ਤਵਾ ਤੇਰੇ ਸਿਰ 'ਚ ਉਹਨੇ।
ਓਦਾਂ ਮਾਤਾ, ਵਾਹਵਾ ਰੌਣਕ ਜਿਹੀ ਲੱਗੀ ਸੀ, ਜਾਂਦੀ ਸੀ ਤੇ ਕੋਈ ਨਾ ਕੋਈ ਚੀਜ਼ ਲੈ ਕੇ ਆ ਜਾਂਦੀ ਸੀ। ਪਰ ਕੰਮ ਤੇ ਇਹ ਖਰਾਬ ਹੋ ਗਿਆ ਕਿ ਜਿਹੜੀਆਂ ਆਪਾਂ ਇਹਦੀਆਂ ਗੱਲਾਂ ਕਰਨ ਡੇ ਸੀ ਤੇ ਇਹਨੇ ਸਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਅਸੀਂ ਇਹਦਾ ਧਿਆਨ ਹੀ ਨਹੀਂ ਰੱਖਿਆ।
ਵੇ ਧਿਆਨ ਤੇ ਅਸੀਂ ਤਾਂ ਰੱਖਦੇ ਨਾ, ਜੇ ਸਾਨੂੰ ਪਤਾ ਹੁੰਦਾ ਵੀ ਇਹਨੇ ਅਗਲੇ ਦਿਨ ਹੀ ਲੜ ਕੇ ਆ ਜਾਣਾ। ਇਸ ਗੱਲ ਦਾ ਤਾਂ ਸਾਨੂੰ ਪਤਾ ਹੀ ਨਹੀਂ। ਪਰ ਇਹ ਕਿਤੇ ਚੁੱਪ ਚਪੀਤੀ ਨੇ ਆਣ ਕੇ ਸਿਰ ਤੇ ਚੜ੍ਹ ਕੇ ਸਾਰੀਆਂ ਗੱਲਾਂ ਸੁਣ ਲੈਣੀਆਂ, ਕਿਤੇ ਪੈਰ ਦਾ ਖੜਾਕ ਨਹੀਂ ਕੀਤਾ। ਪਰ ਇੱਕ ਗੱਲ ਅਜੇ ਤੱਕ ਇਹ ਸਮਝ ਨਹੀਂ ਲੱਗੀ ਵੀ ਇਹ ਉੱਥੇ ਲੜ ਕੇ ਕਿਹੜੀ ਗੱਲੋਂ ਆਈ ਹੈ।
ਕੀ ਪਤਾ ਹੁਣ ਕਿਹੜੀ ਗੱਲੋਂ ਲੜ ਕੇ ਆਈ ਆ।
ਤੂੰ ਏਦਾਂ ਕਰੀਂ ਹਾਂ, ਹੁਣ ਤਾਂ ਸਾਡੀ ਇਹਦੇ ਨਾਲ ਸੁਲ੍ਹਾ ਹੀ ਹੈ ਤੇ ਬੜੀਆਂ ਸੋਹਣੀਆਂ ਸਾਡੇ ਨਾਲ ਹੱਸ ਖੇਡ ਕੇ ਗੱਲਾਂ ਕਰਦੀਆਂ ਨੇ। ਹੁਣ ਭਲਾ ਪੱਜ ਨਾਲ ਪੁੱਛੀਂ ਹਾਂ ਤੂੰ ਵੀ ਕਿਹੜੀ ਗੱਲ ਹੋਈ ਜਿਹਦੇ ਨਾਲ ਲੜ ਕੇ ਆਈ ਹੈ ਤੂੰ?
ਮਾਤਾ, ਮੈਂ ਅੱਗੇ ਵੀ ਪੁੱਛਿਆ ਵਾ ਇਹਨੂੰ, ਪਰ ਪਰਦਾ ਜਿਹਾ ਹੀ ਪਾ ਗਈ ਆ, ਇਹਨੇ ਮੈਨੂੰ ਸੱਚੀ ਗੱਲ ਦੱਸੀ ਨਹੀਂ ਹੈਗੀ।
ਕੀ ਪਤਾ ਹੁਣ ਦੱਸ ਦੇ।
ਜੇ ਅੱਗੇ ਨਹੀਂ ਦੱਸੀ ਤਾਂ ਹੁਣ ਕਿੱਥੋਂ ਦੱਸਣੀ ਆ? ਬਾਕੀ ਜੇ ਤੂੰ ਕਹਿੰਦੀ ਆ ਤਾਂ ਕੋਈ ਨਹੀਂ, ਮੈਂ ਇੱਕ ਵਾਰੀ ਫੇਰ ਪਤਿਆਸ ਤੇ ਆ ਕੇ ਪੁੱਛ ਲੂੰਗਾ। ਹਾਸੀਆਂ ਖੇਡੀਆਂ ਚ ਹੀ।
ਆਹੋ, ਕੰਜਰ ਨਾ ਹੋਏ ਤੇ।
ਓਦਾਂ ਥੋੜ੍ਹੀ ਦੱਸਣਾ ਉਹਨੇ। ਚੱਲ ਠੀਕ ਆ, ਮੈਂ ਸਿਰ ਨਹਾ ਲਾਂ, ਠੀਕ ਆ? ਆ ਹੀ ਨਾ ਜਾਵੇ, ਫੇਰ ਨਾ ਸਿਆਪਾ ਪੈ ਜੇ।
ਰੋਟੀ ਸਾਡੀ ਰਹਿ ਜੂ ਉੱਥੇ ਦੀ ਉੱਥੇ ਹੀ ਮੁੜ ਕੇ।
ਪ੍ਰੀਤ ਦੀ ਮੰਮੀ ਦੀ ਮਿਸ ਕਾਲ। ਚੱਲ ਗੱਲ ਕਰਾ ਹੀ ਦਿੰਨਾ। ਪ੍ਰੀਤ।
ਹਾਂਜੀ।
ਆ ਤੇਰੀ ਮੰਮੀ ਦੀ ਮਿਸ ਕਾਲ ਆਈ ਆ। ਮੈਨੂੰ ਲੱਗਦਾ ਫੋਨ ਡਏ ਸੀ ਲਾਉਣ, ਮੈਂ ਤਾਂ ਸਿਰ ਨਹਾਉਣ ਡਿਆ ਸੀ ਤੇ ਪਤਾ ਨਹੀਂ ਲੱਗਾ। ਤੇ ਲਾ ਦਾਂ ਫੋਨ?
ਨਹੀਂ ਨਹੀਂ, ਹੁਣ ਨਾ ਲਾਓ, ਮੈਂ ਬਾਅਦ ਚ ਰੋਟੀਆਂ ਪਕਾ ਕੇ ਨਾ ਫੇਰ ਗੱਲ ਕਰ ਲਾਂਗੀ।
ਉਹ ਕਰ ਲਾ ਗੱਲ, ਕੋਈ ਗੱਲ ਨਹੀਂ। ਲੈ, ਲਾ ਕੇ ਤੇਰੇ ਕੰਨ ਨੂੰ ਲਾ ਦਿੰਨਾ।
ਤੁਸੀਂ ਵੀ ਗੱਲ ਕਰ ਲਿਆ ਕਰੋ ਹਾਂ।
ਆ ਲੈ। ਚੱਲ ਸਪੀਕਰ ਹੀ ਲਾ ਦਿੰਨਾ ਵਾਂ।
ਨਹੀਂ ਨਹੀਂ, ਰਹਿਣ ਦਿਓ, ਸਪੀਕਰ ਰਹਿਣ ਦਿਓ, ਮੈਂ ਏਦਾਂ ਹੀ ਗੱਲ ਕਰ ਲੈਣੀ ਆ।
ਉਹ ਕਿਤੇ ਨਹੀਂ ਤੁਹਾਡੀਆਂ ਗੱਲਾਂ ਸੁਣਦਾ, ਮੈਨੂੰ ਪਤਾ ਮਾਵਾਂ ਧੀਆਂ ਦੀਆਂ ਸੌ ਗੱਲਾਂ ਹੁੰਦੀਆਂ ਵਾ, ਮੈਂ ਬਾਹਰ ਚੱਲ ਜਾਨਾ ਵਾਂ।
ਹੈਲੋ।
ਹੈਲੋ।
ਹਾਂ ਪ੍ਰੀਤ, ਕਿੱਦਾਂ, ਕੀ ਹਾਲ ਚਾਲ ਆ?
ਵਧੀਆ ਵਧੀਆ ਮੰਮੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ ਆਪਣੇ?
ਮੇਰਾ ਠੀਕ ਠਾਕ ਆ। ਤੇ ਤੂੰ ਕਿਤੇ ਮਿਲ ਹੀ ਜਾ ਮੈਨੂੰ, ਮੇਰਾ ਬੜਾ ਜੀ ਕਰਦਾ ਮਿਲਣ ਨੂੰ।
ਕਿਉਂ ਮੰਮੀ, ਦਿਲ ਨਹੀਂ ਲੱਗਦਾ?
ਨਹੀਂ ਦਿਲ ਲੱਗਦਾ ਕਿ।
ਕੋਈ ਨਹੀਂ, ਮਿਲ ਜਾਂਗੀ।
ਆ ਜੀਂ ਕਿਸੇ ਵੇਲੇ, ਮੇਰਾ ਇਹਨਾਂ ਨੂੰ ਤੇ ਕਹਿਣ ਨੂੰ ਨਹੀਂ ਜੀ ਕਰਦਾ ਹੈਗਾ ਕਵਲ ਹੁਣਾਂ ਨੂੰ।
ਕਿਉਂ ਹੁਣ ਕੋਈ?
ਕੋਈ ਗੱਲਬਾਤ ਤੇ ਨਹੀਂ ਹੋ ਗਈ ਹੁਣ ਫਿਰ?
ਨਹੀਂ ਜੀ, ਗੱਲਬਾਤ ਨਹੀਂ ਕੋਈ ਹੋਈ। ਉਦਾਂ ਹੀ ਮੇਰਾ ਇਹਨਾਂ ਨੂੰ ਕਹਿਣ ਨੂੰ ਜੀ ਨੀ ਗਾ ਕਰਦਾ ਹੈਗਾ। ਜੇ ਇਹਨਾਂ ਨੂੰ ਮੈਂ ਕਵਾਂ ਨਾ, ਇਹਨਾਂ ਪਤਾ ਕੀ ਕਰਨਾ, ਪਹਿਲਾਂ ਭੂਆ ਕੇ ਘਰ ਚੱਲੀਏ, ਭੂਆ ਨੂੰ ਮਿਲ ਕੇ ਚੱਲੀਏ। ਤੇ ਮੇਰਾ ਤਾਂ ਸੱਚੀ ਤੇਰੀ ਭੂਆ ਨੂੰ ਤੇ ਮਾਸਾ ਮਿਲਣ ਨੂੰ ਜੀ ਨਹੀਂ ਕਰਦਾ, ਮੱਥੇ ਲੱਗਣ ਨੂੰ ਨਹੀਂ ਜੀ ਕਰਦਾ ਹੈਗਾ। ਮੇਰਾ ਜੀ ਕਰਦਾ ਤੈਨੂੰ ਮਿਲਣ ਨੂੰ, ਤੂੰ ਮੇਰੀ ਧੀ ਮੈਨੂੰ ਮਿਲ ਜਾਇਆ ਕਰ ਆਣ ਕੇ।
ਕੋਈ ਨਹੀਂ ਮੰਮੀ ਜੀ, ਮੈਂ ਨਾ ਵਿੱਕੀ ਨਾਲ ਗੱਲ ਕਰਦੀ ਆ ਤੇ ਫਿਰ ਆਪਾਂ ਆ ਜੰਨੇ ਆ, ਠੀਕ ਆ?
ਠੀਕ ਹੈ, ਠੀਕ ਹੈ, ਆ ਜਾਈਂ ਫਿਰ, ਹੈਂ?
ਹਾਂਜੀ ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਫੋਨ ਤੇ ਦੱਸ ਦਾਂਗੀ, ਆਉਣਾ ਵੀ ਹੋਊਗਾ ਤਾਂ ਵੀ ਦੱਸ ਦਾਂਗੀ, ਜੇ ਨਾ ਸਲਾਹ ਬਣੂਗੀ ਤਾਂ ਵੀ ਦੱਸ ਦਾਂਗੀ।
ਤੇ ਇੱਕ ਕੰਮ ਕਰੀਂ।
ਕਿਹੜਾ?
ਵੀ ਸਾ ਦਿਹਾੜੀ ਨਹੀਂ ਹੋ ਕੇ ਜਾਣਾ, ਰਾਤ ਰਹਿਣਾ ਈ। ਅੱਗੇ ਵੀ ਤੂੰ ਪਿਛਲੀ ਵਾਰੀ ਆਈ ਹਾਂ ਤੇ ਸਾ ਦਿਹਾੜੀ ਚੱਲ ਗਈ ਹਾਂ, ਮੈਨੂੰ ਉਹ ਚੰਗਾ ਨਹੀਂ ਲੱਗਾ ਹੈਗਾ। ਰਾਤ ਤੂੰ ਰਹਿਣਾ ਈ ਇੱਥੇ ਆ ਕੇ।
ਰਾਤ ਰਹਿਣ ਦਾ, ਚਲੋ ਕੋਈ ਨਹੀਂ, ਮੈਂ ਇਹਨਾਂ ਨਾਲ ਸਲਾਹ ਕਰ ਲਾਂਗੀ, ਜਿੱਦਾਂ ਵੀ ਇਹ ਮੈਨੂੰ ਕਹਿਣਗੇ ਫਿਰ, ਹੈਂ?
ਹਾਂ ਹਾਂ, ਜ਼ਰੂਰ ਆਈਂ ਮੇਰੀ ਧੀ, ਮੇਰਾ ਬੜਾ ਹੀ ਜੀ ਕਰਨ ਡਿਆ ਮਿਲਣ ਨੂੰ।
ਠੀਕ ਆ, ਠੀਕ ਆ ਮੰਮੀ ਜੀ, ਚਲੋ ਠੀਕ ਆ ਫਿਰ, ਮੈਂ ਨਾ ਰੋਟੀਆਂ ਪਕਾ ਲਾਂ, ਮੈਂ ਰੋਟੀਆਂ ਪਕਾਉਣ ਡਈ ਸੀ।
ਠੀਕ ਹੈ, ਠੀਕ ਹੈ, ਕੋਈ ਨਹੀਂ, ਪਕਾ ਲਾ।
ਚੰਗਾ ਮੰਮੀ। ਚੰਗਾ। ਵਿੱਕੀ ਨੂੰ ਪੁੱਛਦੀ ਆ ਤੇ ਫਿਰ ਮੈਂ ਮੰਮੀ ਕੋਲ ਜਾ ਹੀ ਆਉਂਦੀ ਆ। ਉੱਦਾਂ ਮੰਮੀ ਵੀ ਤੇ ਸਹੀ ਕਹਿਣ ਡੇ ਆ, ਮੰਮੀ ਦਾ ਦਿਲ ਕਿੱਥੋਂ ਲੱਗਣਾ ਵਾ? ਉਦੋਂ ਤੇ ਮੈਂ ਨਾਰਾਜ਼ ਹੋ ਕੇ ਆ ਗਈ ਸੀ, ਬਾਅਦ 'ਚ ਮੈਂ ਫੋਨ ਵੀ ਘੱਟ ਕਰਦੀ ਰਹੀ ਆ। ਹੁਣ ਇੱਦਾਂ ਕਰਦੀ ਆ, ਵਿੱਕੀ ਨੂੰ ਕਹਿੰਦੀ ਆ ਕਿ ਮੈਂ 2 ਦਿਨ ਰਹਿ ਕੇ ਆਉਣਾ ਵਾ। ਉਦੋਂ ਵੀ ਬਸ ਇੱਦਾਂ ਹੀ ਲੜਾਈ ਝਗੜੇ ਦੇ ਵਿੱਚ ਹੀ ਸਾਰਾ ਟਾਈਮ ਲੰਘ ਗਿਆ ਵਾ। ਹੁਣ ਕੋਸ਼ਿਸ਼ ਕਰਨੀ ਆ ਜਾ ਕੇ ਸਾਰਾ ਕੁਝ ਠੀਕ ਹੋ ਜੇ, ਵੀਰ ਜੀ, ਭਾਬੀ ਜੀ, ਮੰਮੀ, ਡੈਡੀ ਸਾਰੇ ਆਪਸ ਦੇ ਵਿੱਚ ਨਾ ਰਲ ਮਿਲ ਕੇ ਰਹਿਣ। ਜਿਹੜੀਆਂ ਇਹਨਾਂ ਦੀਆਂ ਵਿੱਕੀ ਹੁਣਾਂ ਕਰਕੇ ਜੋ ਵੀ ਗੱਲਾਂ ਬਾਤਾਂ ਹੋਈਆਂ ਨਾ, ਕੋਸ਼ਿਸ਼ ਕਰਨੀ ਆ ਸਾਰੀਆਂ ਦਾ ਮਿਟ ਮਿਟਾ ਹੋ ਜੇ ਤੇ ਵਧੀਆ ਤਰੀਕੇ ਨਾਲ ਰਹਿਣ, ਕਿਉਂਕਿ ਹੁਣ ਇਹਨਾਂ ਨੇ ਵੀ ਆਪਣੇ ਸੁਭਾਅ ਦੇ ਵਿੱਚ ਕਿੰਨਾ ਹੀ ਫਰਕ ਪਾ ਲਿਆ ਵਾ।
ਏਦਾਂ ਜੋ ਖਪਣ ਡਏ ਆ ਤੇ ਇਹਨੂੰ ਸਪਰੇਅ ਮਾਰ ਦੋ ਹਾਂ। ਕਿੰਨਾ ਘਾਹ ਬੂਟ ਉੱਗ ਗਿਆ ਵਾ।
ਮਾਰਨੀ ਆ ਸਪਰੇਅ। ਵੈਸੇ ਹੀ ਬੈਠਾ ਬੈਠਾ ਡਹਿ ਪਿਆ।
ਹਾਏ, ਆਹ ਬੂਟਾ ਕਿੱਦਾਂ ਸੁੱਕ ਗਿਆ ਆ?
<laughs> ਵਿਚਾਰੇ ਦੀ ਲਿਖੀ ਇੰਨੀ ਸੀ।
ਹਾਂ, ਇਹ ਤੇ ਮੇਰਾ ਫੇਵਰੇਟ ਬੂਟਾ ਸੀ ਕੜ੍ਹੀ ਪੱਤਾ। ਹਰ ਦਾਲ ਸਬਜ਼ੀ ਦੇ ਵਿੱਚ ਮੈਂ ਪੱਤੇ ਪਾਉਂਦੀ ਤੇ ਆਹ ਕਿੰਨੇ ਦਿਨ ਹੋ ਗਏ ਸਗੋਂ ਮੈਂ ਹੁਣ ਆਈ ਨਹੀਂ ਇੱਧਰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਏਦਾਂ ਹੀ ਸਬਜ਼ੀ ਬਣਾ ਲੈਨੀ। ਮੈਨੂੰ ਕੀ ਪਤਾ ਸੀ ਇਹਨੇ ਵਿਚਾਰੇ ਨੇ ਮੇਰੇ ਨਾਲ ਰੁੱਸ ਜਾਣਾ ਆ। ਇਹ ਕੀ ਹੋਇਆ ਇਹਨੂੰ?
ਮੀਂਹ ਥੋੜੇ ਪਏ ਆ, ਇਹ ਲੰਮੇ ਪੈ ਗਿਆ ਵਿਚਾਰਾ ਕਈ ਵਾਰੀ। ਆਹ ਇੱਕ ਦਿਨ ਮੈਂ ਇੱਟਾਂ ਲਾਤੀਆਂ ਸੀ ਥੱਲੇ, ਉਹ ਜੜ੍ਹ ਹਿੱਲ ਗਈ ਆ ਇਹਦੀ, ਸੁੱਕ ਗਿਆ ਵਾ। ਚੱਲ ਕੋਈ ਗੱਲ ਨਹੀਂ, ਲਿਆ ਕੇ ਲਾ ਦਿੰਨੇ ਆ ਹੋਰ।
ਕਿੱਡਾ ਸੋਹਣਾ ਹੋਇਆ ਸੀਗਾ, ਮੈਂ ਤੇ ਮਸਾਂ ਹੀ ਇਹਨੂੰ ਪਾਲਣ ਡਈ ਸੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਸੁੱਕ ਗਿਆ ਸੁੱਕ ਗਿਆ, ਕਿ ਹੁਣ ਏਦਾਂ ਕੀਤਿਆਂ ਨੇ ਠੀਕ ਤੇ ਨਹੀਂ ਹੋ ਜਾਣਾ।
ਹਾਂ ਦੱਸ, ਕੰਮ ਆਈ ਸੀ ਕਿਸੇ?
ਹਾਂਜੀ।
ਹਾਂ।
ਮੈਂ ਕਿਹਾ ਤੁਸੀਂ ਕਹਿਣ ਡੇ ਸੀ ਨਾ ਕਿ ਅੱਜ ਤੁਸੀਂ ਬਟਾਲੇ ਜਾਣਾ ਆ, ਤੇ ਮੈਂ ਵੀ ਤੁਹਾਡੇ ਨਾਲ ਚੱਲ ਜਾਂਦੀ ਆ।
ਕਾਹਤੋਂ?
ਮੇਰਾ ਵੀ ਜੀਅ ਕਰਦਾ ਵਾ ਕੋਈ ਚੀਜ਼ ਖਰੀਦਣ ਨੂੰ।
ਕੋਈ ਵੱਡੀ ਸਕੀਮ ਤੇ ਆ?
ਨਹੀਂ ਨਹੀਂ।
ਹਾਂ।
ਜ਼ਿਆਦਾ ਵੱਡੀ ਨਹੀਂ ਆ, ਪਰ ਹੈਗੀ ਵੀ ਆ ਥੋੜ੍ਹੀ ਜਿਹੀ।
ਦੱਸ।
ਮੇਰਾ ਜੀਅ ਕਰਦਾ ਵਾ ਮੈਂ ਟੌਪਸ ਬਣਾਵਾਂ ਅੱਧੇ ਕੁ ਤੋਲੇ ਦੇ।
ਹਿਸਾਬ ਲਾਉਣਾ ਪੈਣਾ ਵਾ ਪਹਿਲਾਂ ਪੈਸੇ ਧੇਲੇ ਦਾ।
ਕੀ ਆ ਵੀ ਜਦੋਂ ਤੁਹਾਨੂੰ ਮੈਂ ਕਹਿੰਨੀ ਉਦੋਂ ਤੁਸੀਂ ਹਿਸਾਬ ਨੂੰ ਲੈ ਕੇ ਬਹਿ ਜਾਂਦੇ ਆ।
ਸੰਦੀਪ, ਕਿੱਦਾਂ ਨਾ ਬਵਾਂ ਹਿਸਾਬ ਨੂੰ ਲੈ ਕੇ ਯਾਰ? ਹਰ ਪਾਸੇ ਪੈਸੇ ਲੱਗਣ ਡਏ ਆ, ਚੀਜ਼ਾਂ ਪੈਸਿਆਂ ਦੀਆਂ ਆਉਣੀਆਂ ਵਾ, ਬਿਨਾਂ ਪੈਸੇ ਤੋਂ ਥੋੜਾ ਆਉਣੀਆਂ ਵਾ।
ਇੰਨੀ ਤੁਸੀਂ ਕਮਾਈ ਕਰਨ ਡਏ ਆ, ਹਲੇ ਵੀ ਮੈਂ ਜੇ ਅੱਧੇ ਤੋਲਾ ਮੰਗਾਂ ਤੁਹਾਡੇ ਕੋਲ ਤੇ ਤੁਸੀਂ ਹਿਸਾਬ ਲਾ ਕੇ ਫੇਰ ਮੈਨੂੰ ਕਹਿਣਾ ਬਣਾ ਲਾ।
ਸੰਦੀਪ, ਮੈਨੂੰ ਨਹੀਂ ਪਤਾ ਲੱਗਦਾ ਯਾਰ, ਪੈਸੇ ਆਉਂਦੇ ਦਿਖਦੇ ਆ, ਜਾਂਦਿਆਂ ਦਾ ਮੈਨੂੰ ਨਹੀਂ ਮੂੰਹ ਮੱਥਾ ਲੱਭਦਾ। ਐਵੇਂ ਨਾ ਮੇਰੇ ਨਾਲ ਖਿੱਚਦੀ ਰਿਹਾ ਕਰ ਹਰ ਵੇਲੇ।
ਮੈਂ ਖਿਝਣ ਨਹੀਂ ਡਈ।
ਹੋਰ ਕੀ ਆ?
ਮੈਨੂੰ ਵੀ ਪਤਾ ਵਾ ਕਿ ਪੈਸੇ ਆਉਂਦੇ ਹੀ ਲੱਭਦੇ ਆ, ਜਾਂਦੇ ਨਹੀਂ ਲੱਭਦੇ ਹੈਗੇ। ਪਰ ਮੈਂ ਆਹਨੀ ਆ, ਜੇ ਅਸੀਂ ਇਹੋ ਪੈਸੇ ਇਦਾਂ ਹੀ ਘਰੇ ਹੀ ਲਾਈ ਗਏ ਤੇ ਫਾਇਦਾ ਕੀ ਸਾਡੇ ਕਮਾਈਆਂ ਕਰਨ ਦਾ? ਜੇ ਅਸੀਂ ਮਾਸਾ ਤੋਲਾ ਸੋਨਾ ਬਣਾਵਾਂਗੇ, ਇਹ ਵੀ ਸਾਡੀ ਇੱਕ ਜਾਇਦਾਦ ਹੀ ਬਣਦੀ ਆ ਤੇ ਮਹਿੰਗਾ ਹੋਈ ਜਾਂਦਾ ਦਿਨੋਂ ਦਿਨ। ਤੇ ਮੇਰਾ ਇਰਾਦਾ ਵਾ ਮੈਂ ਹਰ ਵਾਰੀ ਸਾਲ ਬਾਅਦ ਨਾ ਤੋਲਾ ਜਾਂ ਅੱਧਾ ਤੋਲਾ ਜ਼ਰੂਰ ਬਣਾਇਆ ਕਰਨਾ ਵਾ। ਕੱਲ੍ਹ ਨੂੰ ਸਾਡੇ ਧੀਆਂ ਪੁੱਤਾਂ ਦੇ ਕੰਮ ਆਊਗਾ। ਪੈਸਿਆਂ ਦਾ ਕੀ ਆ, ਘਰੇ ਬਹਿ ਕੇ ਤੇ ਜਿੰਨੇ ਮਰਜ਼ੀ ਖਰਚੀ ਵਰਤੀ ਜਾਓ, ਉਹਦੇ ਜਾਈ ਜਾਣੇ ਆ।
ਪਰ ਮੈਨੂੰ ਦੱਸ ਨਾ, ਮੈਂ ਮੈਨੇਜ ਕਿੱਦਾਂ ਕਰਾਂ?
ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਮੈਨੇਜ ਕਰੋ ਵੀ। ਆਹ ਹੋਰ ਖਰਚੇ ਸਾਰੇ ਹੋਈ ਜਾਣ ਡੇ ਆ, ਜਦੋਂ ਸੋਨੇ ਦਾ ਨਾਂ ਲੈਂਦੀ ਆ ਉਦੋਂ ਤੁਹਾਡੇ ਕੋਲ ਮੈਨੇਜ ਨਹੀਂ ਹੁੰਦਾ।
ਉਹ ਚੱਲ ਬਾਬਾ, ਨਾਰਾਜ਼ ਨਾ ਹੋ। ਇੱਕ ਤੇ ਤੁਹਾਡੇ ਕੋਲ ਸਭ ਤੋਂ ਵੱਡਾ ਹਥਿਆਰ ਇਹੋ ਹੀ ਆ ਇਮੋਸ਼ਨਲ ਬਲੈਕਮੇਲ ਦਾ। ਬਣਾ ਲਾ ਤੂੰ ਜੋ ਬਣਾਉਣਾ ਵਾ।
ਮੈਂ ਤਾਂ ਇਮੋਸ਼ਨਲ ਨਹੀਂ ਕਰਨ ਡਈ, ਮੈਂ ਇਹ ਕਹਿਣ ਡਈ ਆ ਵੀ ਜਦੋਂ ਚੀਜ਼ ਬਣ ਜਾਂਦੀ ਆ ਨਾ, ਉਹ ਕੋਲ ਹੀ ਰਹਿੰਦੀ ਆ ਸਾਰੀ ਜ਼ਿੰਦਗੀ। ਜਿਹੜੇ ਪੈਸੇ ਹੁੰਦੇ ਆ ਨਾ, ਉਹ ਇੱਧਰੋਂ ਆਏ ਤੇ ਇੱਧਰੋਂ ਗਏ, ਪੈਸੇ ਨਹੀਂ ਕਦੀ ਜਮ੍ਹਾਂ ਹੁੰਦੇ। ਠੀਕ ਆ?
ਚੰਗਾ ਬਾਬਾ, ਬਣਾ ਲਾ ਜੋ ਬਣਾਉਣਾ।
ਚਲ ਠੀਕ ਆ, ਜਾਂ ਫਿਰ ਨਹਾਓ ਜਾਓ, ਮੈਂ ਤੇ ਤਿਆਰ ਹੀ ਆ। ਹਾਂਜੀ।
ਚਲ ਚੱਲ, ਨਾਲ ਇਹਦੀ ਸਪਰੇਅ ਲਿਆਵਾਂਗੇ ਹਨਾ, ਸਪਰੇਅ ਕਰ ਦਾਂਗੇ ਧਿਆਨ ਕੇ।
ਪੈਸੇ ਜਾਣ ਕਿੱਥੇ ਡਏ ਆ, ਇਹ ਤੇ ਮੈਨੂੰ ਸਾਰਾ ਹੀ ਪਤਾ ਆ। ਆ ਜਦੋਂ ਦੀ ਪ੍ਰੀਤ ਵਿਆਹੀ ਆ, ਘਰ ਦੀ ਤੇ ਐਂ ਜਿੱਦਾਂ ਬਰਕਤ ਹੀ ਨਹੀਂ ਰਹੀ। ਬਾਕੀ ਮੂੰਹੋਂ ਮੂੰਹ ਜਦੋਂ ਬੰਦਾ ਸਿੱਧੀ ਗੱਲ ਕਰੇ ਤੇ ਕਪੱਤ ਬੜਾ ਵੱਡਾ ਪੈਂਦਾ ਘਰ ਦੇ ਵਿੱਚ। ਤੇ ਜੇ ਗੱਲ ਕਰਤੀ ਸਿੱਧੀ ਸਿੱਧੀ, ਜੀਆਂ ਦਾ ਬਚਾਅ ਨਹੀਂ ਹੈਗਾ। ਤੇ ਮੈਨੂੰ ਪੈਸਿਆਂ ਨਾਲੋਂ ਜੀਅ ਚੰਗੇ ਆ, ਇਸ ਲਈ ਆਪਾਂ ਆਪਣੇ ਤਰੀਕੇ ਨਾਲ ਚੱਲਣਾ ਆ। ਮੈਂ ਤੇ ਹੁਣ ਆਪਣੇ ਮਨ ਨੂੰ ਸਮਝਾ ਲਿਆ ਕਿ ਜੋ ਵੀ ਹੁੰਦਾ ਨਾ, ਹੋਣ ਦੇਣਾ ਆ। ਮੈਂ ਆਪਣਾ ਕੰਮ ਕਰੀ ਜਾਣਾ, ਮੰਮੀ ਆਪਣਾ ਕਰੀ ਜਾਣ। ਘਰ ਦੇ ਵਿੱਚ ਨਾ ਹੁਣ ਕਲੇਸ਼ ਨਹੀਂ ਹੋਣ ਦੇਣੀ, ਕਿਉਂਕਿ ਜਿਹੜੇ ਘਰ ਦੇ ਵਿੱਚ ਕਲੇਸ਼ ਹੁੰਦੀ ਆ ਨਾ, ਬਰਕਤ ਉੱਥੋਂ ਵੀ ਭੱਜਦੀ ਆ। ਬਸ ਹੁਣ ਤਰੀਕਾ ਹੀ ਇਦਾਂ ਦਾ ਅਪਣਾ ਲੈਣਾ ਆ ਕਿ ਸਾਰਾ ਕੁਝ ਸਹੀ ਹੋ ਜਾਣਾ। ਮੌਕਾ ਹੀ ਨਹੀਂ ਦੇਣਾ ਕਿਸੇ ਨੂੰ ਕੁੰਡੀਆਂ ਲਾਉਣ ਦਾ।
ਉਹ ਮੇਰੀ ਗੱਲ ਸੁਣ, ਤੂੰ ਵਾਲਾ ਸਿਰ ਵਾਲ ਖਿਲਾਰ ਕੇ ਇਦਾਂ ਤੁਰੀ ਫਿਰਨ ਡਈ ਆ? ਆਪਣੇ ਕੱਪੜੇ ਕੁੱਪੜੇ ਬੈਗ ਦੇ ਵਿੱਚ ਪੈਕ ਕਰ।
ਤੇ ਕੋਈ ਨਹੀਂ, ਕੱਪੜੇ ਵੀ ਪੈਕ ਕਰ ਲੈਂਦੀ ਆ। ਮੈਂ ਕਿਹਾ ਇੱਕ ਵਾਰੀ ਮੰਮੀ ਆ ਜਾਣ, ਫੇਰ ਹੀ ਮੰਮੀ ਨੂੰ ਪੁੱਛ ਕੇ ਫੇਰ ਹੀ ਜਾਂਦੀ, ਏਦਾਂ ਵੀ ਕਿ ਚੰਗੇ ਨਹੀਂ ਲੱਗੀਦਾ। ਤੁਸੀਂ ਮੇਰੀ ਪਹਿਲਾਂ ਹੀ ਤਿਆਰੀ ਕਰਾਤੀ ਆ।
ਉਹ ਕੋਈ ਗੱਲ ਨਹੀਂ, ਮੰਮੀ ਨੇ ਕੀ ਕਹਿਣਾ ਆ ਦੱਸ? ਜੋ ਮੈਂ ਮੰਮੀ ਨੂੰ ਕਹਿਤਾ, ਮੰਮੀ ਨੇ ਉਹੀ ਕਹਿਣਾ ਆ।
ਉਹ ਤੇ ਗੱਲ ਠੀਕ ਆ, ਪਰ ਫਿਰ ਵੀ ਮੰਮੀ ਨੇ ਕਹਿਣਾ ਮੈਨੂੰ ਪੁੱਛਣ ਤੋਂ ਬਿਨਾਂ ਹੀ ਇਹ ਤਿਆਰ ਹੋ ਗਈ ਆ।
ਨਹੀਂ ਨਹੀਂ ਕਹਿੰਦੇ, ਟੈਨਸ਼ਨ ਨਾ ਲੈ ਮੰਮੀ ਦੀ, ਮੰਮੀ ਨਹੀਂ ਇਦਾਂ ਦੇ। ਨਾਲੇ ਮੇਰੀ ਗੱਲ ਸੁਣ, ਹੁਣ ਜਾਣਾ ਆ ਨਾ, 2-3 ਦਿਨ ਰਹਿ ਲਈ, ਅੱਗੇ ਉੱਥੋਂ ਭੱਜੀ ਆਈ ਆ ਤੂੰ।
ਉਦੋਂ ਤੇ ਤਾਂ ਆ ਗਈ ਸੀ, ਉੱਥੇ ਬਸ ਗੱਲਾਂ ਬਾਤਾਂ ਹੀ ਕੁਛ ਇਹੋ ਜਿਹੀਆਂ ਹੋ ਗਈਆਂ ਸੀ ਜਿਹਦੇ ਕਰਕੇ ਫਿਰ ਮੇਰਾ ਮਨ ਹੀ ਨਹੀਂ ਲੱਗਾ।
ਉਹਦਾ ਗੱਲ ਹੋਈ ਵੀ ਕਿਹੜੀ ਆ ਐਡੀ, ਤੂੰ ਦੱਸਦੀ ਵੀ ਨਹੀਂ ਆ।
ਉਹ ਬਸ ਇਦਾਂ ਹੀ ਮਾੜੀਆਂ ਮੋਟੀਆਂ, ਜਿੱਦਾਂ ਤੁਹਾਡੇ ਨਾਲ ਠਹਿ ਠਈਆ ਹੋ ਜਾਂਦਾ, ਇਦਾਂ ਹੀ ਉੱਥੇ ਹੋ ਗਈ।
ਕਿਹਦੇ ਨਾਲ ਹੋਇਆ ਸੀ?
ਕਿਹਦੇ ਨਾਲ ਹੋਇਆ ਸੀ? ਕਿਉਂ ਦੱਸਾਂ? ਘਰ ਦੇ ਜੀਆਂ ਨਾਲ ਹੀ ਹੋਇਆ ਸੀ।
ਚੱਲ ਠੀਕ ਆ ਬਾਬਾ, ਮਰਜ਼ੀ ਤੇਰੀ, ਨਹੀਂ ਦੱਸਣਾ ਤੇ ਆ। ਬੜੀ ਚਲਾਕ ਆ ਲੈ ਵੀ।
ਮੈਂ ਸੋਚਣ ਡਈ ਆ ਕਿ ਮੈਂ ਇਕੱਲੀ ਜੋ ਚੱਲੀ ਆ, ਤੇ ਤੁਸੀਂ ਮੇਰੇ ਨਾਲ ਹੀ ਚੱਲੋ ਹਾਂ, ਆਪਾਂ 2 ਦਿਨ ਰਹਿ ਕੇ ਇਕੱਠੇ ਘਰ ਆ ਜਾਂਗੇ।
ਉਹ ਨਹੀਂ ਨਹੀਂ, ਮੇਰੇ ਗਿਆਨ ਨੀਗਾ ਸਰਨਾ ਹੈਗਾ ਇੱਥੇ, ਫਿਰ ਮੰਮੀ ਵੀ ਇਕੱਲੀ ਰਹਿ ਜਾਂਦੀ ਆ। ਨਾਲੇ ਤੈਨੂੰ ਪਤਾ ਝੋਨਿਆਂ ਝਾਨਿਆਂ ਵੱਲ ਵੀ ਫੇਰਾ ਮਾਰਨਾ ਪੈਂਦਾ ਵਾ, ਪੁੱਤਾਂ ਵਾਂਗੂ ਤਾਂ ਫਸਲ ਪਾਲਣੀ ਪੈਂਦੀ ਆ।
ਚਲੋ ਮੰਮੀ ਤੇ ਅੱਗੇ ਵੀ ਤੇ ਇੱਕ ਦੋ ਵਾਰੀ ਇਕੱਲੇ ਰਹੇ ਹੀ ਆ, ਉਹ ਤੇ ਕੋਈ ਗੱਲ ਨਹੀਂ ਹੈਗੀ।
ਨਹੀਂ, ਅੱਗੇ ਗੱਲ ਹੋਰ ਸੀ, ਉਹ ਉਦੋਂ ਅਮਨ ਸੀਗੀ ਕੋਲ, ਹੁਣ ਫਿਰ ਤੈਨੂੰ ਪਤਾ ਵਾ ਫਿਰ ਇਦਾਂ ਨਹੀਂ ਚੰਗਾ ਲੱਗੀਦਾ।
ਮੈਂ ਤਾਂ ਕਹਿਣ ਡਈ ਸੀ, ਨਹੀਂ ਤੇ ਅੱਜ ਚੱਲ ਜਾਂਦੇ, ਕੱਲ੍ਹ ਸ਼ਾਮਾਂ ਨੂੰ ਆਪਾਂ ਮੁੜ ਕੇ ਆ ਜਾਣਾ ਸੀ ਦੋਵਾਂ ਜਾਣਿਆਂ ਨੇ।
ਉਹ ਹੱਥ ਲਾ ਕੇ ਆ ਜਾਣਾ ਵਾ ਤੈਨੂੰ ਜਦੋਂ ਮੈਂ ਕਹਿਣ ਡਿਆ ਮੈਂ ਰਹਿ ਲਾ 2 ਦਿਨ, ਹੈਂ? ਹੁਣ ਮੈਂ ਕਹਿਣ ਡਿਆ ਵਾਂ ਤਾਂ ਹੁਣ ਤੂੰ ਰਹਿਣ ਨਹੀਂ ਡਈ।
ਚਲੋ ਮੈਂ ਕਹਿੰਦੀ ਸੀ ਚੱਲ ਇਕੱਠੇ ਚੱਲ ਜਾਂਦੇ ਤੇ ਵਧੀਆ ਲੱਗਣਾ ਸੀ।
ਉਹ ਕੋਈ ਨਹੀਂ ਕੋਈ ਨਹੀਂ, ਤੂੰ ਸਿਰ ਵਾਹ, ਇਕੱਠੇ ਵੀ ਜਾਵਾਂਗੇ, ਕੋਈ ਗੱਲ ਨਹੀਂ। ਮੈਨੂੰ ਇੱਕ ਵਾਰੀ ਝੋਨਾ ਝਾਨਾ ਸਾਂਭ ਲੈਣ ਦੇ, ਵਧੀਆ ਜਾਵਾਂਗੇ ਜੱਟ ਬਣ ਕੇ, ਨਾਲੇ ਖਾਤਰਦਾਰੀ ਕਰਾਵਾਂਗੇ ਉਹਨਾਂ ਕੋਲ ਆਪਣੀ ਜਵਾਈਆਂ ਵਾਲੀ। ਹੈਂ?
ਉਹ ਤੇ ਹਰ ਵੇਲੇ ਕਰਦੇ ਆ, ਉਹ ਏਡੀ ਤੇ ਨਹੀਂ ਗੱਲ ਹੈਗੀ ਵੀ।
ਅੱਛਾ,
ਹੋਰ ਕੀ।
ਉਹ ਤਾਂ ਹੈ ਹੀ ਆ। ਨਹੀਂ, ਇਸ ਗੱਲੋਂ ਤਾਂ ਸਹੁਰੇ ਮੇਰੇ ਬੜੇ ਚੰਗੇ ਆ, ਸਭ ਤੋਂ ਚੰਗੀ ਤਾਂ ਸੱਸ ਵਾ ਮੇਰੀ।
ਮੰਮੀ ਅਜੇ ਤੱਕ ਆਏ।
ਹੈਂ?
ਆਹੋ, ਮੰਮੀ ਵਾਕਈ ਬੜੇ, ਸਾਰੇ ਜੀ ਬੜੇ ਚੰਗੇ ਆ।
ਆਹੋ, ਨਹੀਂ ਵਧੀਆ ਵਾ ਸਾਰੇ ਹੀ। ਚੱਲ।
ਮੈਂ ਕਿਹਾ ਜਾਓ ਵੇਖੋ ਮੰਮੀ ਕਿੱਥੇ ਰਹਿ ਗਏ ਆ।
ਕਿੱਧਰ ਦੀ ਤਿਆਰੀ ਕਰ ਲਈ ਆ?
ਉਹ ਤਿਆਰੀ ਮੰਮੀ ਨੂੰਹ ਤੇਰੀ ਨੇ ਕਰ ਲਈ ਆਪਣੇ ਪੇਕਿਆਂ ਦੀ।
ਪੇਕਿਆਂ ਦੀ?
ਆਹੋ।
ਐਡੀ ਛੇਤੀ? ਮੈਂ ਅਜੇ ਘਰੋਂ ਬਾਹਰ ਹੀ ਗਈ ਤੇ ਤੁਸੀਂ ਦੋਵਾਂ ਜਣੇ ਤਿਆਰੀ ਵੀ ਕਰ ਲਈ ਆ।
ਉਹ ਦੋਵਾਂ ਜਾਣਿਆਂ ਨੇ ਨਹੀਂ, ਉਹਨੇ ਕੱਲੀ ਨੇ ਹੀ ਕੀਤੀ ਆ।
ਕੱਲੀ ਨੇ ਕੀਤੀ ਹੈ? ਕਿ ਉਹਨੇ ਬੱਸੇ ਜਾਣਾ?
ਓਏ ਆਹੋ, ਬੱਸੇ ਚੜਾਉਣ ਜਾਣਾ ਆ ਮੈਂ, ਮੈਂ ਨਹੀਂ ਜਾਣਾ ਉਹਦੇ ਨਾਲ। ਉਹਦੀ ਮੰਮੀ ਦਾ ਫੋਨ ਆਇਆ ਸੀ, ਕਹਿਣ ਡਈ ਸੀ ਮੇਰਾ ਜੀ ਨਹੀਂ ਲੱਗਣ ਡਿਆ, ਇਹ ਮੈਨੂੰ ਪੁੱਛਣ ਡਈ ਸੀ। ਮੈਂ ਕਿਹਾ ਜੇ ਨਹੀਂ ਜੀ ਲੱਗਣ ਡਿਆ ਤੇ ਜਾ ਕੇ ਦੋ ਦਿਨ ਜੀ ਲਾ ਆ। ਇਹ ਤੇ ਮੈਨੂੰ ਕਹਿਣ ਡਈ ਸੀ ਕਿ ਉਦਾਂ ਤੂੰ ਵੀ ਨਾਲ ਚੱਲ ਤੇ ਕੱਲ੍ਹ ਸ਼ਾਮਾਂ ਨੂੰ ਆ ਜਾਂਗੇ। ਮੈਂ ਕਿਹਾ ਕੀ ਤੇਲ ਫੂਕਦੇ ਜਾਣਾ ਆ, ਚੱਲ ਆਪੇ ਬੱਸੇ ਚੱਲ ਜੂਗੀ, ਦੋ ਦਿਨ ਉੱਥੇ ਰਹੂਗੀ, ਨਾਲੇ ਮੰਮੀ ਆਪਣੀ ਨਾਲ ਗੱਲਾਂ ਬਾਤਾਂ ਕਰੂਗੀ। ਉਹ ਇੰਨਾ ਸਾਰਿਆਂ ਜੀਆਂ 'ਚ ਸੁਲ੍ਹਾ ਸਫਾਈ ਹੋਊਗੀ, ਫੇਰ ਹੀ ਕੋਈ ਨਾ ਕੋਈ ਚੀਜ਼ ਉੱਧਰੋਂ ਆਊਗੀ। ਮੈਨੂੰ ਤਾਂ ਐਂ ਲੱਗਣ ਡਿਆ ਕਿ ਜਿੱਦਾਂ ਰੱਬ ਨਾ ਸਾਡੀ ਬੜੀ ਨੇੜੇ ਹੋ ਕੇ ਸੁਣ ਡਿਆ। ਅਜੇ ਵੇਖ ਲਾ, ਪਹਿਲਾਂ ਗੱਲਾਂ ਕਰਨ ਡੇ ਆ ਘੜੀ ਕੁ ਪਹਿਲਾਂ ਵੀ ਇਹ ਉੱਥੇ ਜਾਵੇ, ਕੁਛ ਨਾ ਕੁਛ ਲਿਆਵੇ, ਤੇ ਉਹ ਗੱਲ ਬਣ ਗਈ। ਪੱਕਾ ਕੁਛ ਨਾ ਕੁਛ ਜਾ ਲੈ ਕੇ ਆਊਗੀ ਮਾਤਾ, ਲਿਖਾ ਲਾ ਮੇਰੇ ਕੋਲ।
ਚੱਲ ਵੇਖ ਲਿਆ ਫਿਰ, ਐਵੇਂ ਪਹਿਲਾਂ ਖੁਸ਼ੀ ਹੋਈ ਜਾਣ ਡਿਆ, ਆਉਂਦਾ ਕੁਛ ਕਿ ਨਹੀਂ ਆਉਂਦਾ।
ਆਊਗਾ, ਆਊਗਾ, ਕਿਉਂ ਨਹੀਂ। ਉੱਦਾਂ ਮੰਮੀ ਇੱਕ ਗੱਲ ਵਾ, ਮੈਂ ਇਸ ਕਰਕੇ ਵੀ ਨਹੀਂ ਜਾਣ ਡਿਆ, ਮੈਂ ਕਿਹਾ ਵੀ ਗੱਡੀ ਉੱਥੇ ਚੱਲ ਗਈ ਤੇ ਫੇਰ ਉਹਨਾਂ ਦੇ ਮਨ 'ਚ ਕਿਤੇ ਗੱਲ ਨਾ ਆ ਜਾਏ ਗੱਡੀ ਵਾਲੀ, ਕਹਿਣ ਹੀ ਨਾ ਕਿ ਇੱਥੇ ਲਾ ਜਾ, ਹਨਾ?
ਬੜਾ ਹੁਸ਼ਿਆਰ ਹੈ ਤੂੰ, ਬੜਾ ਹੁਸ਼ਿਆਰ ਹੈ।
ਪਰ ਮੰਮੀ ਉਦਾਂ ਉਹਨਾਂ ਨੇ ਨਾ ਲੱਗਦਾ ਮੈਨੂੰ ਪੱਕੀ ਦੇ ਛੱਡੀ ਆ, ਬਸ ਨਾਂ ਕਰਾਉਣੀ ਬਾਕੀ ਆ। ਮੰਗਣ ਮੁੰਗਣ ਤਾਂ ਡੇ ਨਹੀਂ ਹੈਗੇ, ਇਹ ਗੱਲ ਉਦਾਂ ਚੰਗੇ ਵੀ ਆ, ਹੈ ਕਿ ਨਹੀਂ?
ਇਹ ਤਾਂ ਗੱਲ ਹੈਗੀ ਹੈ।
ਸੋਚਦੇ ਬੜਾ ਆਪਣੀ ਧੀ ਦਾ, ਹਨਾ? ਚੱਲ ਜੇ ਨਵੀਂ ਨਹੀਂ ਦਿੱਤੀ, ਸੈਕਿੰਡ ਹੈਂਡ ਹੀ ਸਹੀ, ਚੱਲਣ ਤੇ ਡਈ ਆ ਨਾ।
ਸੁੱਖ ਤੇ ਬਣੇ ਨਾ, ਜਿੱਧਰ ਨੂੰ ਜੀ ਕਰਦਾ ਲੈ ਕੇ ਤੁਰ ਪੈਣਾ।
ਚੱਲ ਜਾ ਜਾ ਮਾਤਾ, ਨਾਲੇ ਉਹਨੂੰ ਘਲਾ ਅੰਦਰੋਂ ਤੇ ਨਾਲੇ ਉਹਨੂੰ ਮਾੜਾ ਜਿਹਾ ਕਹਿ ਦੀਂ ਵੀ ਚੱਲ ਕੋਈ ਨਹੀਂ ਪੁੱਤਰ, ਰਹਿ ਲਈਂ ਜਿੰਨਾ ਤੇਰਾ ਜੀ ਕਰੂਗਾ, ਠੀਕ ਆ?
ਚੱਲ ਠੀਕ।
ਉਦਾਂ ਮੈਂ ਉਹਨੂੰ ਕਹਿ ਤਾ ਕਿ ਮੈਂ ਮੰਮੀ ਨੂੰ ਕਹਿ ਦੂੰਗਾ, ਉਹ ਤਾਂ ਕਹਿਣ ਡਈ ਮੰਮੀ ਨੇ ਆ ਕੇ ਮੈਨੂੰ ਮਨਾ ਕਰਨਾ, ਮੰਮੀ ਨੂੰ ਪੁੱਛਿਆ ਨਹੀਂ, ਤਿਆਰੀ ਨਹੀਂ ਕਰਵਾਈ। ਪਰ ਉਹਨੂੰ ਕੀ ਪਤਾ ਕਮਲੀ ਨੂੰ ਕਿ ਜੋ ਮੈਂ ਕਹੂੰਗਾ ਮੰਮੀ ਨੇ ਉਹੀ ਕਹਿਣਾ ਆ।
ਚੱਲ ਠੀਕ ਹੈ।
ਜਾ। ਛੇਤੀ ਘਲਾ ਦੇ ਉਹਨੂੰ, ਹੈਂ।
ਘਲਾਉਣੀ ਆ।
ਆਹੋ, ਕਹਿ ਦੀਂ ਵਿੱਕੀ ਉਡੀਕਣ ਡਿਆ, ਗੱਡੀ ਸਟਾਰਟ ਹੀ ਹੋ।
ਪ੍ਰੀਤ, ਹੋ ਗਈ ਤਿਆਰ? ਚੱਲ ਜਾ ਫਿਰ, ਵਿੱਕੀ ਉਡੀਕਣ ਡਿਆ ਤੈਨੂੰ ਖਲੋਤਾ।
ਮੰਮੀ, ਮੈਂ ਤੇ ਤਿਆਰ ਆ। ਮੈਂ ਸੱਚੀ ਤੁਹਾਨੂੰ ਪੁੱਛ ਕੇ ਤਿਆਰ ਹੋਣਾ ਸੀ, ਪਰ ਮੇਰੀ ਇਹਨਾਂ ਨੇ ਵਾਹ ਪੇਸ਼ ਹੀ ਨਹੀਂ ਜਾਣ ਦਿੱਤੀ। ਕਹਿੰਦੇ ਕੋਈ ਨਹੀਂ, ਕੋਈ ਨਹੀਂ, ਤੂੰ ਹੋ ਜਾ ਤਿਆਰ, ਮੰਮੀ ਨੇ ਤੈਨੂੰ ਕੁਛ ਨਹੀਂ ਕਹਿਣਾ।
ਆ ਤੇ ਕੋਈ ਗੱਲ ਨਹੀਂ ਪੁੱਤ, ਜੇ ਤੈਨੂੰ ਵਿੱਕੀ ਨੇ ਆਖਿਆ ਤੇ ਤੁਸੀਂ ਜਾਓ। ਤੇਰੇ ਨਾਲ ਤਾਂ ਉਹ ਕਾਹਲਾ, ਤੂੰ ਤਾਂ ਅਜੇ ਬੜੇ ਹੌਸਲੇ ਨਾਲ ਡਈ ਤਿਆਰ ਹੋਣ। ਜਾ ਮੇਰੀ ਧੀ, ਛੇਤੀ ਛੇਤੀ।
ਮੈਂ ਤਾਂ ਤੁਹਾਨੂੰ ਉਡੀਕਣ ਡਈ, ਜਾਵਾਂ ਫਿਰ?
ਜਾਓ, ਜਾਓ ਪੁੱਤਰ, ਕੋਈ ਗੱਲ ਨਹੀਂ।
ਠੀਕ ਹੈ ਫਿਰ।
ਚੰਗਾ ਪੁੱਤ, ਚੰਗਾ, ਕੋਈ ਗੱਲ ਨਹੀਂ, ਜਾਓ। ਪੁੱਤ।
ਹਾਂਜੀ।
ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਤੂੰ ਇੱਥੇ ਦੀ ਨਾ ਫਿਕਰ ਕਰੀਂ, ਤੇਰਾ ਜਿੰਨੇ ਦਿਨ ਜੀ ਕਰਦਾ ਨਾ ਤੂੰ ਧੀਏ ਰਹਿ ਪਈਂ। ਕੋਈ ਨਹੀਂ, ਮੈਂ ਕੰਮ ਕਾਰ ਕਰ ਲਾਂਗੀ ਓਨੇ ਦਿਨ।
ਚਲੋ ਠੀਕ ਆ ਫਿਰ ਮੰਮੀ ਜੀ।
ਹਾਂ, ਚੰਗਾ ਮੇਰੀ ਧੀ, ਜਾਓ।
ਚੰਗਾ।
ਗਈ ਤੇ ਬੜੀ ਹੁਣ ਖੁਸ਼ ਹੈ, ਅੱਗੋਂ ਵੇਖੋ ਕੀ ਕਰਦੀ ਹੈ।
ਆ ਗਈ, ਆ ਗਈ।
ਇੰਨਾ ਟਾਈਮ ਲਾਤਾ ਵਾ ਤੇ ਆ ਗਈ, ਆ ਗਈ।
ਟਾਈਮ ਬਸ ਹੁਣ ਇਦਾਂ ਲੱਗ ਹੀ ਜਾਂਦਾ ਵਾ, ਮਾੜਾ ਮੋਟਾ ਤਿਆਰੀ ਕਰਦੇ ਆ, ਫਿਰ ਵੀ ਪੇਕੇ ਜਾਣਾ ਆ।
ਆਹੋ, ਇਹ ਤਾਂ ਹੈ ਹੀ ਆ।
ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ, ਐਤਕੀਂ ਤੁਸੀਂ ਝੱਟ ਹੀ ਮੰਨ ਗਏ ਆ।
ਕੀ ਕਰੀਏ ਬਾਬਾ, ਫਿਰ ਤੇਰਾ ਡਰ ਹੀ ਬੜਾ ਸਾਨੂੰ। ਮੈਂ ਕਿਹਾ ਕਿਤੇ ਫੇਰ ਨਾ ਨਾਰਾਜ਼ ਹੋ ਜੇ।
ਵੇਖੋ।
ਮੇਰੀ ਗੱਲ ਸੁਣੋ।
ਹਾਂ।
ਫੋਨ ਲਿਆ ਜੇ ਮੇਰਾ?
ਨਹੀਂ, ਮੈਂ ਨਹੀਂ ਲਿਆਂਦਾ।
ਓਹੋ, ਮੈਂ ਤੁਹਾਨੂੰ ਕਿਹਾ ਵੀ ਕਿ ਮੇਰਾ ਵੀ ਫੋਨ ਚੁੱਕ ਲਿਓ ਲਾਗੋਂ।
ਮੈਨੂੰ ਨਹੀਂ ਚੇਤਾ ਆਇਆ, ਚਾਰਜ ਲੱਗਾ ਹੀ ਲਾਇਆ।
ਐਵੇਂ ਵੱਜਦਾ ਰਹੂ ਖੇਤ।
ਹੈ ਵੇ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ, ਦੱਸੋ।
ਕਿੱਥੇ ਚੱਲੇ ਜੇ?
ਚੱਲੇ ਆ ਕਿਤੇ ਕੰਮ।
ਉਹ ਕਿਹੜੇ ਕੰਮ ਚੱਲੇ ਜਿਹੜੇ ਦੱਸੇ ਤੇ ਬਗੈਰ ਚੱਲੇ ਜੇ?
ਮੰਮੀ, ਤੁਹਾਡੇ ਕੋਲੋਂ ਸਿੱਖਿਆ ਵਾ ਕਿ ਨਹੀਂ ਦੱਸ ਕੇ ਜਾਣਾ ਕੁਛ ਵੀ, ਓਹਲੇ ਰੱਖਣੇ ਆ।
ਹੱਦ ਹੋ ਗਈ ਆ।
ਹੱਦ ਕਾਹਦੀ ਹੋ ਗਈ? ਕਾਹਦੀ ਹੱਦ ਹੋ ਗਈ, ਦੱਸੋ?
ਕਿੱਥੇ ਮੈਂ ਜਾਨੀ ਆ ਤੁਹਾਨੂੰ ਦੱਸੇ ਤੇ ਬਗੈਰ?
ਨਹੀਂ ਨਹੀਂ, ਕਿਤੇ ਨਹੀਂ ਜਾਂਦੇ ਤੁਸੀਂ ਤੇ। ਚੋਰੀ ਅਲਮਾਰੀਆਂ ਲੈ ਲੈ ਕੇ ਦਿੰਦੇ ਜੇ, ਚੋਰੀ ਚੀਜ਼ਾਂ ਦੇ ਦਿੰਦੇ ਜੇ ਕੁੜੀ ਨੂੰ। ਉਹ ਵੀ ਤੇ ਚੋਰੀਆਂ 'ਚ ਹੀ ਆਉਂਦਾ ਵਾ, ਇਹ ਵੀ ਉਦਾਂ ਦੀ ਚੋਰੀ ਆ। ਪਰ ਹਾਂ, ਅਸੀਂ ਚੱਲੇ ਆ ਕਿਤੇ ਜ਼ਰੂਰ।
ਅੱਛਾ, ਇਹ ਗੱਲ ਤੂੰ ਚੇਤਾ ਨਹੀਂ ਭੁਲਾਉਣਾ ਹੈਗਾ ਇਹ ਗੱਲ ਦਾ।
ਨਹੀਂ, ਭੁਲਾਉਣਾ ਕਿਹੜੀ ਗੱਲੋਂ ਆ ਦੱਸ? ਕਦੇ ਗੱਲਾਂ ਵੀ ਚੇਤੇ ਭੁਲਾਈ ਜਾਂਦੀਆਂ ਵਾ?
ਬੜੀਆਂ ਗੱਲਾਂ ਫੜਦੇ ਜੇ ਮੇਰੀਆਂ।
ਚਲੋ ਕੋਈ ਗੱਲ ਨਹੀਂ।
ਚੰਗਾ, ਕੋਈ ਨਹੀਂ, ਜਾਓ ਤੁਸੀਂ, ਨਾ ਦੱਸੋ।
ਓਏ ਆ ਜਾ, ਕਿੱਥੇ ਬਹਿ ਰਹੀ ਆ?
ਆ ਗਈ ਆ ਬਾਬਾ।
ਸਾਹਮਣੇ ਵੇਖ ਮੰਮੀ ਵੱਲ।
ਸੜੀ।
ਵੇਖ ਤੇ ਸਹੀ ਮੰਮੀ ਵੱਲ, ਗੱਡੀ ਨਹੀਂ ਹੋਣੀ ਸੜੀ।
ਹਾਏ ਹਾਏ।
ਮੰਮੀ ਨਾਲੋਂ ਜ਼ਿਆਦਾ ਤਾਂ ਨਹੀਂ ਆ।
ਮੰਮੀ ਦਾ ਤੇ ਕੰਮ ਹੀ ਹੋ ਗਿਆ, ਕਰੀਏ ਕੀ? ਪਤਾ ਨਹੀਂ ਮੰਮੀ ਤੇ ਪਾਗਲ ਹੋ ਗਈ ਆ ਹਨਾ। ਮੰਮੀ ਕੀ ਕਹਿਣ ਡਏ ਸੀ?
ਕਹਿੰਦੇ ਕਿੱਥੇ ਚੱਲੇ ਜੇ? ਆਹੋ, ਮੈਂ ਕਿਹਾ ਕਿਉਂ ਦੱਸੀਏ ਆਪਾਂ ਕੰਮ ਚੱਲੇ ਆ ਕੋਈ, ਦੱਸ ਕੇ ਜਾਓ। ਮੈਂ ਕਿਹਾ ਕਿਉਂ ਦੱਸ ਕੇ ਜਾਈਏ?
ਅੱਛਾ।
ਇਹ ਕਿੱਥੋਂ ਸਿੱਖਿਆ ਈ ਆ ਗੱਲਾਂ ਕਰਨੀਆਂ? ਮੈਂ ਕਿਹਾ ਤੁਹਾਡੇ ਕੋਲੋਂ।
ਫੇਰ?
ਫੇਰ ਕੁਛ ਵੀ ਨਹੀਂ, ਫੇਰ ਚੁੱਪ। ਮੁੜ ਕੇ ਕਿੱਥੋਂ ਜਵਾਬ ਆਉਣਾ ਸੀ ਅੱਗੋਂ ਕੋਈ?
ਜਾਣ ਬੁੱਝ ਕੇ ਇਦਾਂ ਦੀਆਂ ਗੱਲਾਂ ਛੇੜਦੇ ਆ ਕਿ ਲੜਾਈ ਪਵੇ ਤੇ ਇਹ ਜਾਣ ਨਾ ਜਿਹੜੇ ਕੰਮ ਚੱਲੇ ਆ, ਹਨਾ। ਤੇ
ਗੱਲ ਤੇ ਲਿਆਉਣੀ ਸੀ ਤੇਰੇ ਤੇ, ਉਹ ਮੈਂ ਆਉਣ ਨਹੀਂ ਦਿੱਤੀ।
ਵੀ ਜਾਂ ਮੈਨੂੰ ਵੀ ਪਤਾ ਲੱਗੇ ਵੀ ਕਿੱਥੇ ਚੱਲੇ, ਕੀ ਕਰਨ ਚੱਲੇ ਆ।
ਆਹੋ।
ਇਦਾਂ ਹੀ ਇਹਨਾਂ ਨੂੰ ਦੱਸਣਾ ਆ, ਫੇਰ ਹੀ ਇਹਨਾਂ ਨੂੰ ਪਤਾ ਲੱਗਣਾ।
ਬਿਲਕੁਲ।
ਯਾਰ ਸੰਦੀਪ, ਐਉਂ ਲੱਗਦਾ ਰਹਿੰਦਾ ਵਾ ਕਿ ਜਿੱਦਾਂ ਮੰਮੀ ਸਾਡੀ ਮੰਮੀ ਰਹੀ ਨਹੀਂ ਆ, ਇਹ ਮਤਰੇਈ ਮਾਂ ਹੁੰਦੀ ਆ।
ਹਾਏ ਹਾਏ, ਮਾਸਾ ਏਸੀ ਤੇ ਤੇਜ਼ ਕਰ ਦੋ, ਗੱਡੀ ਠੰਡੀ ਕਿਉਂ ਨਹੀਂ ਹੋਣ ਡਈ?
ਆ ਲੈ, ਆਪਣੇ ਵੱਲ ਨੂੰ ਤੇ ਕਰ ਇਹਨਾਂ ਨੂੰ। ਗੱਡੀ ਦੀ ਸਰਵਿਸ ਹੋਣ ਵਾਲੀ ਆ ਸੰਦੀਪ, ਅਸਲ ਦੇ ਵਿੱਚ ਏਸੀ ਦੇ ਵੀ ਫਿਲਟਰ ਫੁਲਟਰ ਬਦਲਣ ਵਾਲੇ ਆ।
ਤੇ ਫਿਰ ਬਦਲਾਓ।
ਬਦਲਾਵਾਂ ਕਿਹੜੇ ਵੇਲੇ, ਦੱਸ ਮੈਨੂੰ? ਅੱਗੇ ਤੇ ਵਾਹਵਾ ਇੱਕ ਗੱਡੀ ਏਜੰਸੀ ਚ ਲਾਈ ਦੀ ਸੀ, ਉਹਦਾ ਕੰਮ ਕੁਮ ਜਦ ਹੋ ਜਾਂਦਾ ਹੁੰਦਾ ਸੀ ਤੇ ਓਨਾ ਚਿਰ ਦੂਜੀ ਵਰਤ ਲਈ ਦੀ ਸੀ। ਹੁਣ ਉਹ ਇਹੀ ਕੁੰਡਲੀ ਮਾਰ ਕੇ ਬੈਠੇ ਆ ਗੱਡੀ ਦੇ ਉੱਤੇ ਤੇ ਗੱਡੀ ਦੇਣ ਦਾ ਨਾਂ ਹੀ ਨਹੀਂ ਲੈਣ ਡੇ।
ਪਹਿਲਾਂ ਮੈਨੂੰ ਤੁਸੀਂ ਇਹ ਗੱਲ ਦੱਸੋ, ਤੁਸੀਂ ਉਹਨੂੰ ਕਹਿੰਦੇ ਕਿਉਂ ਨਹੀਂ ਆ ਵੀ ਛੱਡ ਜਾ?
ਮੈਂ ਕਹਿੰਦਾ ਸੰਦੀਪ, 2-2.5 ਮਹੀਨੇ ਹੋ ਗਏ ਆ ਉਹਨੂੰ ਗੱਡੀ ਵਰਤਦੇ ਨੂੰ। ਜਿੱਦਣ ਕਹਿ ਦਿੱਤਾ ਨਾ, ਉਦਣ ਹੀ ਸਾਰੀ ਕੀਤੀ ਕਰਾਈ ਖੂਹ ਦੇ ਵਿੱਚ ਪੈ ਜਾਣੀ ਆ। ਤੇ ਖੂਹ ਦੇ ਵਿੱਚ ਨਾ ਪਵੇ, ਜਿੱਦਾਂ ਇੱਜ਼ਤ ਦੇ ਨਾਲ ਚੀਜ਼ ਖੜੀ ਆ, ਉਦਾਂ ਇੱਜ਼ਤ ਦੇ ਨਾਲ ਚੀਜ਼ ਦੇ ਜੇ, ਆਪੇ ਦੇ ਜੇ। ਪਰ ਉਹ ਤੇਰੀ ਗੱਲ ਖਣੋਂ ਵੀ ਲੱਗਦਾ ਇੱਜ਼ਤ ਰਾਸ ਨਹੀਂ ਆਉਣੀ, ਕਹਿਣਾ ਪੈਣਾ ਵਾ ਮੂੰਹੋਂ ਵੀ ਚੀਜ਼ ਦੇ ਜਾ ਭਰਾਵਾ ਸਾਡੀ।
ਹੁੰਦੀ ਆ ਮੰਗਵੀਂ ਚੀਜ਼ ਥੋੜੇ ਟਾਈਮ ਲਈ ਕਿ ਜਾਂ ਪੱਕੇ ਰੱਖਣ ਲਈ ਹੁੰਦੀ ਆ ਕਿ ਕਿਸੇ ਦੀ ਚੀਜ਼ ਲਿਆਂਦੀ ਆ ਤੇ ਰੱਖ ਛੱਡੋ। ਤੁਸੀਂ ਕਹਿੰਦੇ ਜੇ ਜਵਾਈ ਭਾਈ ਆ, ਚੱਲ ਕੀ ਉਹਨੂੰ ਕੋਈ ਗੱਲਬਾਤ ਕਰਨੀ ਆ, ਕੀ ਉਹਨੂੰ ਇਹ ਮਹਿਸੂਸ ਕਰਾਉਣਾ ਕਿ ਸਾਡੀ ਆ ਗੱਡੀ ਵੀ ਛੱਡ ਜਵੇ। ਪਰ ਅਗਲੇ ਨੂੰ ਜਦੋਂ ਹੈ ਨਹੀਂ ਲੱਥੀ ਚੜ੍ਹੀ ਤੇ ਫਿਰ ਤੁਸੀਂ ਵੀ ਉਹਨੂੰ ਕਹਿ ਦਿਓ ਕਿ ਛੱਡ ਜਾ।
ਫਿਰ ਉਹ ਸੰਦੀਪ ਬੁਲਾਰਾ ਕਰਨ ਵਾਲੀ ਗੱਲ ਹੋ ਗਈ। ਹਾਂ,
ਬੁਲਾਰਾ ਹੀ ਕਰਨ ਤੋਂ ਤੁਸੀਂ ਡਰਦੇ ਜੇ, ਅਗਲੇ ਆਪਣੇ ਕੰਮ ਕੱਢੀ ਜਾਂਦੇ ਆ।
ਉਹੀ ਕਿ ਉਹ ਹੁਣ ਕਹਾਵਤ ਤੇ ਇੱਕ ਬੜੀ ਵਧੀਆ, ਪਰ ਜੇ ਹੁਣ ਮੈਂ ਕਹਿ ਦਾਂ ਤੇ ਮੁੜ ਕੇ ਮਿਰਚਾਂ ਬੜੀਆਂ ਲੱਗਣੀਆਂ ਵਾ, ਸੱਤੀ ਕੱਪੜੀ ਅੱਗ ਲੱਗ ਜਾਣੀ ਆ। ਇਹ ਤਾਂ ਬੰਦੇ ਨੂੰ ਆਪਣੀ ਸਮਝ ਚਾਹੀਦੀ ਆ ਨਾ। ਉਹ ਭਰਾਵਾ ਵੇਖ ਕੇ, ਇਹ ਵੇਂਹਦੇ ਵੀ ਨਹੀਂ ਆ ਲੋਕ, ਹੈਂ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਹਿਬ, ਕੀ ਹਾਲ ਜੇ?
ਵਧੀਆ ਮਹਾਰਾਜ।
ਵਧੀਆ ਵਧੀਆ। ਵਿਖਾ ਲਓ ਮੈਡਮ ਨੂੰ ਜੋ ਕਹਿੰਦੀ ਆ।
ਹਾਂਜੀ ਮੈਡਮ।
ਟੌਪਸ ਦੇਖਣੇ ਸੀ।
ਇੱਧਰ ਮੁੰਦਰੀਆਂ ਬੜੀਆਂ
ਦਿਖਾ ਦਿਓ ਅੱਧੇ ਕੁ ਤੋਲੇ ਤੱਕ।
ਮੁੰਦਰੀਆਂ ਪਾਓ ਹੁਣ, ਸਸਤਾ ਹੋਇਆ ਸੋਨਾ।
ਕਿੰਨੇ ਨੂੰ ਆ?
1,05,000।
ਓਹੋ।
ਲੈ, ਚੰਗਾ ਸਸਤਾ ਹੀ ਆ।
ਜ਼ਿਆਦਾ ਸਸਤਾ ਹੋ ਗਿਆ ਵਾ। ਅੱਧੇ ਤੋਲੇ ਦੇ ਰਾਊਂਡ ਚ ਆ?
ਪਸੰਦ ਕਰ ਲਈਂ ਹੁਣ ਆਪਣੀ।
ਠੀਕ ਆ, ਆ ਵੀ ਸੋਹਣੇ ਆ।
ਇੱਥੇ ਤੇ ਸਾਰੇ ਹੀ ਸੋਹਣੇ ਨੇ।
ਸਹੀ ਗੱਲ ਆ, ਜਦੋਂ ਖਰੀਦਣ ਆਈਏ ਨਾ ਚੀਜ਼ ਕੋਈ, ਜ਼ਿਆਦੀਆਂ ਚੀਜ਼ਾਂ ਵੇਖ ਕੇ ਤੇ ਫਿਰ ਉਦੋਂ ਕੀ ਕਹਿੰਦੇ ਹੁੰਦੇ ਆ,
ਗੰਨੇ ਵਾਲਾ ਹਿਸਾਬ ਹੋ ਗਿਆ ਕਿ।
ਸੋਹਣੇ ਉਦਾਂ ਜਦੋਂ ਲੈ ਜਾਈਏ ਫਿਰ ਸਾਰੇ ਹੀ ਲੱਗਦੇ ਆ।
ਚੱਲ ਕਰ ਲਾ ਪਸੰਦ, ਜਦੋਂ ਪਸੰਦ ਕਰ ਦੇਂਗੀ ਨਾ ਮੈਨੂੰ ਦੱਸ ਦੀ, ਮੈਂ ਫਿਰ ਆਪਣੀ ਜੇਬ ਢਿੱਲੀ ਕਰ ਦੂੰਗਾ।
ਹੋਰ ਵਿਖਾਓ ਹਾਂ ਡੱਬੇ ਦੋ ਤਿੰਨ।
ਤੁਸੀਂ ਵੇਖੋ ਕੁਛ ਕੇ।
ਉਹ ਮੈਂ ਕੀ ਦੇਖਣਾ ਵਾ, ਸਾਧਾਂ ਨੂੰ ਕੀ ਸਵਾਦਾਂ ਦੇ ਨਾਲ ਚੱਲਣ ਦੇ ਏਦਾਂ ਹੀ ਕੰਮ। ਓਏ ਆਜੂਗਾ ਪਸੰਦ ਕਿ ਨਹੀਂ?
ਹਾਂਜੀ, ਹੁਣ ਮੈਂ ਵੇਖ ਕੇ ਹੀ ਖਰੀਦੂੰਗੀ।
ਗੰਨਾ ਤੋੜਨ ਤੇ ਟਾਈਮ ਲੱਗਦਾ ਹੈ ਪੈਲੀ ਵਿੱਚੋਂ।
ਆਹ ਵਾਲੇ ਲੈਣੀ ਆ ਨਾ, ਕੋਈ ਵਿਆਹ ਸ਼ਾਦੀ ਹੋਵੇ ਬੰਦਾ ਪਾ ਕੇ ਵੀ ਜਾ ਸਕਦਾ। ਸੋਹਣੇ ਆ।
ਸੋਹਣੇ ਆ ਬਈ, ਸੋਹਣੇ ਆ। ਇਹ ਵੇਖ ਲਈ ਵੀ ਅਸਲੀ ਹੋਣ। ਹੈ ਭਾਜੀ।
ਅਸਲੀ ਨੇ।
ਆਹ
ਆਹ ਵਾਲੇ ਪਸੰਦ ਆ ਮੈਨੂੰ ਭਾਜੀ, ਆਹ ਵਾਲੇ।
ਇੱਥੇ ਅਸਲੀ ਮਿਲਣਾ ਮਾਲ।
ਇਹਨਾਂ ਦਾ ਦੱਸੋ ਹੁਣ। ਹਾਂਜੀ, ਇਹਨਾਂ ਦਾ ਦੱਸੋ ਹਿਸਾਬ ਕਿਤਾਬ ਸਾਨੂੰ ਕੀ ਬਣਦਾ ਹੈ।
ਲਓ ਭਾਜੀ, ਦੋ ਸਕੈਨਰ ਆਪਣਾ।
ਲਓ।
ਆਹ ਪਰਚੀ ਮੈਂ ਰੱਖ ਲਾਂ?
ਹਾਂਜੀ, ਰੱਖ ਲਓ।
ਲਓ ਭਾਜੀ, ਕਰ ਲਓ ਚੈੱਕ।
ਠੀਕ ਹੈ ਜੀ, thank you.
Okay ਜੀ, ਚਲੋ ਠੀਕ ਹੈ ਜੀ।
ਠੀਕ ਹੈ ਮਹਾਰਾਜ।
ਓਕੇ ਜੀ, ਖੁਸ਼ ਆ?
ਹਾਂਜੀ।
ਅੰਨੇ ਵਾਹ ਆਉਂਦੇ ਨੇ ਲੋਕ, ਵੇਂਹਦੇ ਕੱਖ ਨਹੀਂ ਹੈਗੇ।
ਕਮਲਾ, ਰੋਕਿਓ ਗੱਡੀ।
ਕੀ ਹੋਇਆ?
ਉਹ ਖਲੋਇਓ ਇੱਕ ਮਿੰਟ, ਮੈਨੂੰ ਉਹ ਆਪਣੀ ਪ੍ਰੀਤ ਲੱਗਣ ਦੀ ਖਲੋਤੀ।
ਕਿੱਥੇ ਆ?
ਹਾਂ ਵੇਖੋ, ਪਿੱਛੇ ਚਲੋ ਗੱਡੀ ਬੈਕ ਲੈ ਕੇ। ਹਾਂ ਵੇਖੋ, ਪ੍ਰੀਤ ਹੀ ਨਹੀਂ ਆ।